ਆਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਤੋਂ ਭਾਵਨਾ ਦੇ ਨਾਲ ਗੁਰੂ ਸਾਹਿਬ ਜੀਆਂ ਦੇ ਮੁਬਾਰਕ ਦਰਸ਼ਨ ਦੀਦਾਰ ਕਰਕੇ ਸ਼ਰਧਾ ਔਰ ਭਾਵਨਾ ਦੇ ਨਾਲ ਬਾਣੀ ਪੜ੍ਹੀ ਸੁਣੀ ਹੈ। ਉਪਰੰਤ ਆਪਾਂ ਸਾਰੇ ਰਲ ਮਿਲ ਕੇ ਆਪਣੇ ਜੀਵਨ ਦੇ ਭਲੇ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਦੀ ਵਿਚਾਰ ਰਲ ਮਿਲ ਕੇ ਕਰੀਦਾ ਹੈ। ਰਾਮਕਲੀ ਰਾਗ ਦੇ ਅੰਦਰ ਆਨੰਦ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਬਾਣੀ ਦੀ ਵਿਚਾਰ ਕੱਲ੍ਹ ਆਪਾਂ ਨੇ ਪ੍ਰਾਰੰਭ ਕੀਤੀ ਹੈ। ਜਿਸ ਤਰ੍ਹਾਂ ਕਿ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਪਹਿਲੀ ਪੌੜੀ ਦੇ ਵਿੱਚ ਸਾਨੂੰ ਇਹ ਦਰਸਾਇਆ ਹੈ ਕਿ ਜ਼ਿੰਦਗੀ ਦਾ ਜਿਹੜਾ ਅਸਲ ਆਨੰਦ ਹੈ ਉਹ ਸਤਿਗੁਰੂ ਦੀ ਪ੍ਰਾਪਤੀ ਦੇ ਵਿੱਚ ਹੈ। ਜਦੋਂ ਸਾਧ ਸੰਗਤ ਜੀ ਮਨ ਪੂਰੀ ਤਰ੍ਹਾਂ ਸਤਿਗੁਰੂ ਦੇ ਸਮਰਪਣ ਹੋ ਗਿਆ ਤੇ ਉਹ ਆਨੰਦ ਫਿਰ ਜ਼ਿੰਦਗੀ ਦਾ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਜ਼ਿੰਦਗੀ ਦੇ ਵਿੱਚ ਇੰਨਾ ਕੁ ਭਰ ਦਿੰਦੇ ਨੇ ਕਿ ਉਹ ਜੀਵ ਸਾਧ ਸੰਗਤ ਜੀ ਕਹਿ ਲਓ ਦੁੱਖਾਂ ਔਰ ਸੁੱਖਾਂ ਤੋਂ, ਲਾਭ ਔਰ ਹਾਨੀ ਤੋਂ ਬੜਾ ਉੱਪਰ ਉੱਠ ਜਾਂਦਾ ਹੈ। ਜੋ ਅੱਜ ਦੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਵਿਚਾਰ ਦਿੱਤੀ ਹੈ, ਸਾਹਿਬ ਕਹਿਣ ਲੱਗੇ ਕਿ ਜਦੋਂ ਆਪਾਂ ਸਤਿਗੁਰੂ ਤੋਂ ਦੂਰ ਹੋ ਜਾਂਦੇ ਹਾਂ ਨਾ ਜੀ, ਤੇ ਉਦੋਂ ਅਸੀਂ ਬੈਰੂਨੀ ਦੁਨੀਆ ਦੇ ਅੰਦਰ ਵਰਤਦੇ ਹਾਂ। ਬੈਰੂਨੀ ਦੁਨੀਆ ਤੋਂ ਭਾਵ ਹੈ ਕਿ ਬਾਹਰਲੀ ਦੁਨੀਆ, ਇਹ ਬਾਹਰ ਦਿਸਦਾ ਸੰਸਾਰ। ਤੇ ਇਸ ਸੰਸਾਰ ਦੇ ਵਿੱਚ ਸਾਧ ਸੰਗਤ ਜੀ ਬੜੀ ਤਰ੍ਹਾਂ ਦੇ ਝਗੜੇ ਝਮੇਲੇ ਨੇ, ਘੁੰਮਣ ਘੇਰੀ ਹੈ ਜੀ ਇਹ ਸੰਸਾਰ ਜਿਹੜਾ। ਬੰਦੇ ਦੀ ਜ਼ਿੰਦਗੀ ਦੁੱਖਾਂ ਔਰ ਸੁੱਖਾਂ ਦੇ ਵਿੱਚ, ਝਗੜਿਆਂ ਵਿਵਾਦਾਂ ਦੇ ਵਿੱਚ ਫਸੀ ਹੋਈ ਹੈ। ਇਹਦੇ ਵਿੱਚ ਕਿਸੇ ਨੂੰ ਦੁਸ਼ਮਣ ਮੰਨ ਕੇ ਬੈਠਾ ਹੈ, ਕਿਸੇ ਨੂੰ ਮਿੱਤਰ ਮੰਨ ਕੇ ਬੈਠਾ ਹੈ। ਇਹ ਤਾਂ ਹੈ ਵੀ ਜਦੋਂ ਆਪਾਂ ਗੁਰੂ ਤੋਂ ਦੂਰ ਹੋ ਕੇ ਜੀਵਨ ਬਤੀਤ ਕਰਨੇ ਆ, ਤੋ ਸਾਧ ਸੰਗਤ ਜੀ ਕਈ ਤਰ੍ਹਾਂ ਦੇ ਝਗੜੇ ਬੰਦਾ ਜੀਵਨ ਦੇ ਵਿੱਚ ਛੇੜ ਕੇ ਰੱਖਦਾ ਹੈ। ਹੁਣ ਇਹ ਝਗੜੇ ਜ਼ਿੰਦਗੀ ਦੇ ਵਿੱਚ ਹੈ ਹੀ ਤਾਂ ਨੇ ਜੇ ਸਾਨੂੰ ਸਤਿਗੁਰੂ ਦੀ ਮੱਤ ਨਹੀਂ ਹੈ। ਤੇ ਜਦੋਂ ਆਪਾਂ ਸਾਧ ਸੰਗਤ ਜੀ ਸਤਿਗੁਰੂ ਦੇ ਕੋਲ ਆ ਜਾਂਦੇ ਹਾਂ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਜਦੋਂ ਆ ਕੇ ਬੈਠਣੇ ਆ, ਸਤਿਗੁਰੂ ਸਾਨੂੰ ਅੰਦਰੂਨੀ ਦੁਨੀਆ ਦੀ ਗੱਲ ਦੱਸਦੇ ਨੇ, ਉਹ ਬਾਹਰਲੇ ਨੂੰ ਛੱਡ ਦਿੰਦੇ ਨੇ ਜੀ। ਉਹ ਮਹਾਰਾਜ ਕਹਿਣ ਲੱਗੇ ਤੂੰ ਆਪਣੇ ਸਰੂਪ ਦੀ ਪਛਾਣ ਕਰ। ਕਹਿਣ ਲੱਗੇ ਕਿ ਬਥੇਰਾ ਦੂਸਰਿਆਂ ਦੇ ਔਗਣ ਬਥੇਰੇ ਵੇਖ ਲਏ ਨੇ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ। ਸਤਿਗੁਰੂ ਸਮਝਾਉਂਦੇ ਨੇ ਵੀ ਤੂੰ ਦੂਜਿਆਂ ਦਾ ਫਿਕਰ ਛੱਡ ਦੇ, ਵੀ ਫਲਾਣਾ ਬੰਦਾ ਸਿਮਰਨ ਨਹੀਂ ਕਰਦਾ, ਫਲਾਣਾ ਬੰਦਾ ਬਾਣੀ ਨਹੀਂ ਪੜ੍ਹਦਾ, ਇਹ ਨਹੀਂ ਕਰਦਾ, ਉਹ ਨਹੀਂ ਕਰਦਾ। ਕਹਿਣ ਲੱਗੇ ਤੂੰ ਆਪਣਾ ਆਪ ਸੰਭਾਲ, ਤੂੰ ਦੂਜਿਆਂ ਦੀਆਂ ਜ਼ਿੰਦਗੀਆਂ ਨਾ ਪੜ੍ਹ, ਤੂੰ ਆਪਣੀ ਜ਼ਿੰਦਗੀ ਨੂੰ ਪੜ੍ਹਨ ਦਾ ਯਤਨ ਕਰ ਵੀ ਮੇਰੀ ਜ਼ਿੰਦਗੀ ਦੇ ਪੰਨਿਆਂ ਦੇ ਉੱਤੇ ਕੀ ਲਿਖਿਆ ਹੋਇਆ ਹੈ। ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ, ਆਪਣੇ ਗਿਰੇਬਾਨ ਦੇ ਅੰਦਰ ਝਾਤ ਮਾਰ ਕੇ ਵੇਖ ਵੀ ਮੇਰਾ ਜੀਵਨ ਜੋ ਸਤਿਗੁਰੂ ਦੇ ਦੱਸੇ ਹੋਏ ਉਪਦੇਸ਼ ਨੇ, ਜੋ ਮਾਲਕ ਦੀ ਦਿੱਤੀ ਹੋਈ ਸਿੱਖਿਆ ਉਹਦੇ ਅਨੁਸਾਰ ਚੱਲ ਰਿਹਾ ਆ ਜਾਂ ਨਹੀਂ ਚੱਲ ਰਿਹਾ। ਜੇ ਨਹੀਂ ਚੱਲ ਰਿਹਾ ਤੇ ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਆਪਣੇ ਮਨ ਨੂੰ ਸਮਝਾ। ਕੀ ਸਮਝਾਉਣਾ ਹੈ ਕਿ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਵੀ ਐ ਮੇਰੇ ਮਨਾ ਤੂੰ ਗੁਰੂ ਦੇ ਨਾਲ ਰਿਹਾ ਕਰ। ਗੁਰੂ ਸਾਹਿਬ ਜੀ ਦੇ ਨਾਲ ਜਦੋਂ ਮਨ ਰਹਿਣ ਲੱਗ ਪਿਆ ਨਾ ਜੀ, ਪਾਤਸ਼ਾਹ ਜੀ ਕਹਿਣ ਲੱਗੇ ਕਿ ਜ਼ਿੰਦਗੀ ਦੇ ਵਿੱਚ ਫਿਰ ਇਹਦੀ ਸਾਰੀ ਦਸ਼ਾ ਬਦਲ ਜਾਏਗੀ ਜੀ। ਮਹਾਰਾਜ ਕਹਿਣ ਲੱਗੇ ਜਦੋਂ ਗੁਰੂ ਦੀ ਜੀਵਨ ਦੇ ਵਿੱਚ ਐਂਟਰੀ ਹੋ ਗਈ, ਜਦੋਂ ਇਹ ਮਨ ਗੁਰੂ ਦੀ ਹਜ਼ੂਰੀ ਦੇ ਅੰਦਰ ਰਹਿਣ ਲੱਗ ਪਿਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹਨੂੰ ਸਮਝਾਉਣਗੇ। ਕਹਿਣ ਲੱਗੇ ਕਿ ਵੇਖ ਪਰ ਤੇਰੇ ਰੂਪ ਨਾ ਪੇਖੈ ਨੇਤਰ, ਵੀ ਨਹੀਂ ਵੇਖਣਾ ਪਰਾਇਆ ਰੂਪ।
ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੈ। ਉੱਥੇ ਮਹਾਰਾਜ ਕਹਿਣ ਲੱਗੇ ਜੀਵਨ ਦੇ ਵਿੱਚ ਕਿੱਡਾ ਵੱਡਾ ਪਲਟਾ ਆ ਗਿਆ ਜੀ। ਤੋ ਸਾਧ ਸੰਗਤ ਜੀ ਫਿਰ ਸਤਿਗੁਰੂ ਕਹਿੰਦੇ ਨੇ, ਕਹਿਣ ਲੱਗੇ ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਬਾਦਸ਼ਾਹ ਜੀ ਕਹਿਣ ਲੱਗੇ ਦੁਨੀਆ ਦੇ ਆ ਜਿਹੜਾ ਵਾਧਾ ਘਾਟਾ ਹੈ ਨਾ ਜੀ, ਜੋ ਤੂੰ ਬੜੇ ਚਸਕੇ ਲੈ ਲੈ ਕੇ ਸੁਣਨਾ ਹੈ। ਵਾਕਈ ਸਾਧ ਸੰਗਤ ਜੀ ਜਦੋਂ ਆਪਾਂ ਇਸ ਗੱਲ ਦੀ ਵਿਚਾਰ ਕਰੀਏ ਨਾ, ਗੁਰੂ ਸਾਹਿਬ ਜੀ ਦੇ ਕੋਲ ਜਦੋਂ ਬਹਿਣਾ ਹੈ ਤੇ ਉਦੋਂ ਆਪਣੇ ਵਾਸਤੇ ਸਮਾਂ ਸੀਮਤ ਹੈ। ਉਦੋਂ ਮਨ ਜਿਹੜਾ ਸਾਧ ਸੰਗਤ ਜੀ ਉਡਾਰੀਆਂ ਤੇ ਉਡਾਰੀਆਂ ਮਾਰਦਾ ਹੈ। ਆਪਾਂ ਕਈ ਵਾਰੀ ਇਹ ਸਵਾਲ ਸਾਧ ਸੰਗਤ ਜੀ ਹੁੰਦਾ ਹੈ ਨਾ ਇੱਕ ਦੂਜੇ ਨੂੰ ਸਾਡਾ ਵੀ ਵੇਖੋ ਜੀ, ਬਾਣੀ ਪੜ੍ਹਦੇ ਹੋਈਏ ਨਾ ਤੇ ਸਾਡਾ ਮਨ ਨਹੀਂ ਲੱਗਦਾ, ਗੁਰਦੁਆਰੇ ਜਾਣ ਨੂੰ ਦਿਲ ਨਹੀਂ ਕਰਦਾ, ਸੇਵਾ ਕਰਨ ਨੂੰ ਦਿਲ ਨਹੀਂ ਕਰਦਾ, ਸਿਮਰਨ ਕਰਨ ਨੂੰ ਦਿਲ ਨਹੀਂ ਕਰਦਾ। ਪਰ ਅੱਜ ਤਾਈਂ ਕਿਸੇ ਨੇ ਇਹ ਨਹੀਂ ਆਖਿਆ ਵੀ ਜਦੋਂ ਮੈਂ ਕਿਸੇ ਦੀਆਂ ਗੱਲਾਂ ਕਰਨ ਬਹਿ ਜਾਂਦਾ ਮੇਰੇ ਦਿਲ ਨਹੀਂ ਲੱਗਦਾ। ਉੱਥੇ ਫੁੱਲ ਵਟਾ ਫੁੱਲ ਸਾਧ ਸੰਗਤ ਜੀ ਸਾਡਾ ਦਿਲ ਲੱਗੇਗਾ। ਕੋਈ ਨਾਟਕ ਚੇਟਕ ਵੇਖ ਰਹੇ ਹਾਂ ਜੀ, ਕਦੀ ਨਹੀਂ ਕਿਸੇ ਨੇ ਵੀ ਆਖਿਆ ਵੀ ਮੇਰਾ ਮਨ ਭਰ ਗਿਆ, ਵੀ ਮੇਰਾ ਮਨ ਹੀ ਉਡੂ ਉਡੂ ਕਰਨ ਲੱਗ ਗਿਆ ਵੀ ਮੈਂ ਅੱਜ ਫਿਲਮ ਨਹੀਂ ਵੇਖਣੀ, ਅੱਜ ਮੈਂ ਇਹ ਨਹੀਂ ਕਰਨਾ, ਅੱਜ ਮੇਰਾ ਮਨ ਹੀ ਭਰ ਗਿਆ ਵੀ ਮੈਂ ਵਿਆਹ ਦੇ ਵਿੱਚ ਗਿਆ ਸੀ ਤੇ ਉੱਥੋਂ ਉੱਠ ਕੇ ਆ ਜਾਵਾਂ। ਨਹੀਂ, ਕਿਸੇ ਨੇ ਨਹੀਂ ਇਸ ਤਰ੍ਹਾਂ ਕਿਹਾ। ਕਹਿਣ ਲੱਗੇ ਮੇਰਾ ਮਨ ਨਹੀਂ ਅੱਜ ਮੰਨਿਆ ਹੈਗਾ ਵੀ ਮੈਂ ਚਾਰ ਬੰਦਿਆਂ ਦੇ ਵਿੱਚ ਬਹਿ ਕੇ ਕੋਈ ਸੰਸਾਰ ਦੀਆਂ ਗੱਲਾਂ ਮਾਰ ਲਵਾਂ। ਨਹੀਂ, ਅੱਜ ਤੱਕ ਇਹ ਨਹੀਂ ਕਿਸੇ ਨੇ ਆਖਿਆ। ਉੱਥੇ ਸਵੇਰ ਤੋਂ ਲੈ ਕੇ ਨਾ ਜੀ ਸ਼ਾਮ ਤੱਕ ਬਸ ਤੁਹਾਡੀ ਡਿਊਟੀ ਇਹ ਹੈ ਵੀ ਉਹਨਾਂ ਦੇ ਕੋਲੋਂ ਚਾਹ ਪਾਣੀ ਪਹੁੰਚਾਉਂਦੇ ਰਹੋ ਜੀ। ਲੈ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਹੀਂ ਹਿੱਲਣ ਲੱਗਾ ਜੀ, ਪਰ ਸਤਿਗੁਰੂ ਦੇ ਕੋਲ ਬਹਿੰਦਿਆਂ ਸਾਰ ਹੀ ਨਾ ਜੀ ਬੰਦੇ ਦਾ ਮਨ ਉਡੂ ਉਡੂ ਕਰਨ ਲੱਗ ਪੈਂਦਾ। ਉਹ ਕਿਉਂ ਕਰਦਾ? ਬੰਦੇ ਨੂੰ ਬਾਹਰਲੀ ਦੁਨੀਆ ਪਸੰਦ ਏ, ਪਰ ਸਤਿਗੁਰੂ ਕਹਿੰਦੇ ਨੇ ਨਹੀਂ, ਤੂੰ ਘਰ ਟਿਕੇਗਾ ਨਾ ਤੇ ਘਰ ਟਿਕ ਕੇ ਆਨੰਦ ਆਉਣਾ। ਤੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਮਹਾਰਾਜ ਕਹਿਣ ਲੱਗੇ ਮੇਰੇ ਮਨਾ ਤੂੰ ਸਦਾ ਗੁਰੂ ਦੇ ਨਾਲ ਰਿਹਾ ਕਰ। ਹੁਣ ਭਾਈ ਮਰਦਾਨਾ ਸਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਹਿੰਦਾ ਸੀ ਜੀ, ਤੇ ਕਿੱਡਾ ਆਨੰਦਮਈ ਜੀਵਨ ਸੀ ਜੀ, ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਜੇ ਕਦੀ ਸਾਧ ਸੰਗਤ ਜੀ ਗਿਲਾ ਸ਼ਿਕਵਾ ਹੋ ਜਾਣਾ, 2 ਮਿੰਟ ਗੁੱਸਾ, ਫਿਰ ਉਸੇ ਤਰ੍ਹਾਂ ਵਾਪਸ ਆ ਜਾਣਾ, ਹੈ ਨਾ ਜੀ। ਤੇ ਜਦੋਂ ਸਾਧ ਸੰਗਤ ਜੀ ਉਹ ਮਨ ਦੇ ਨੇੜੇ ਰਹਿਣ ਵਾਲਾ ਭਾਈ ਮਰਦਾਨਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਸਾਧ ਸੰਗਤ ਜੀ ਵਿਦਾਇਗੀ ਲੈ ਕੇ ਕਹਿੰਦੇ ਚਲੇ ਗਏ ਨੇ।
ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇੱਕ ਵਾਰੀ ਬੇਨਤੀ ਕੀਤੀ ਸੀ, ਕਹਿਣ ਲੱਗੇ ਮਹਾਰਾਜ ਵੀ ਸਾਨੂੰ ਵੀ ਕੋਈ ਰਬਾਬੀ ਦੇ ਦਿਓ ਵੀ ਅਸੀਂ ਗੋਇੰਦਵਾਲ ਵਾਹਿਗੁਰੂ ਖਡੂਰ ਸਾਹਿਬ ਲੈ ਜਾਈਏ। ਤੇ ਉਸੇ ਵੇਲੇ ਕਿੱਡਾ ਪਿਆਰ ਆਇਆ ਸੀ ਸਾਧ ਸੰਗਤ ਜੀ। ਕਹਿਣ ਲੱਗੇ ਰਬਾਬੀ ਤੇ ਸਿਰਫ ਮੇਰਾ ਮਰਦਾਨਾ ਸੀ, ਹੋਰ ਕੋਈ ਨਹੀਂ ਸੀ ਹੈ। ਕਹਿਣ ਲੱਗੇ ਮੇਰਾ ਰਬਾਬੀ ਸੀ ਉਹ ਭਾਈ ਮਰਦਾਨਾ। ਵੇਖੋ ਜੇ ਗੁਰੂ ਸਾਹਿਬ ਦੇ ਨਾਲ ਰਿਹਾ ਤੇ ਗੁਰੂ ਨੇ ਕਿੰਨਾ ਚੇਤੇ ਦੇ ਵਿੱਚ ਰੱਖਿਆ ਜੀ ਭਾਈ ਮਰਦਾਨੇ। ਤੋ ਇਸ ਕਰਕੇ ਮਹਾਰਾਜ ਕਹਿਣ ਲੱਗੇ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹੇ ਮੇਰੇ ਮਨਾ ਤੂੰ ਗੁਰੂ ਦੇ ਨਾਲ ਰਹਿ। ਜਦੋਂ ਗੁਰੂ ਦੇ ਨਾਲ ਰਹੇਗਾ ਨਾ ਤੇ ਮਹਾਰਾਜ ਕਹਿਣ ਲੱਗੇ ਕਰਨ ਨਾ ਸੁਣੈ ਕਾਹੂ ਕਿ ਨਿੰਦਾ। ਗੁਰੂ ਦੇ ਨਾਲ ਰਹਿਣ ਦਾ ਫਾਇਦਾ ਇਹ ਹੋ ਜਾਏਗਾ, ਤੂੰ ਆਪਣੇ ਆਪ ਨੂੰ ਪੜਚੋਲੇਗਾ ਵੀ ਮੈਂ ਜਿਨ੍ਹਾਂ ਦੀ ਨਿੰਦਿਆ ਕਰ ਰਿਹਾ ਉਹ ਮੇਰੇ ਤੋਂ ਮਾੜੇ ਨਹੀਂ, ਉਹ ਮੇਰੇ ਤੋਂ ਚੰਗੇ ਨੇ। ਉੱਥੇ ਇਹ ਗੱਲ ਆ ਜਾਏਗੀ, ਸਭ ਤੇ ਜਾਣੈ ਆਪਸ ਕੋ ਮੰਦਾ। ਤੇ ਹੁਣ ਜਦੋਂ ਆਪਾਂ ਆਪਣੇ ਆਪ ਨੂੰ ਮੰਦਾ ਹੀ ਜਾਣ ਲਿਆ ਤੇ ਮਹਾਰਾਜ ਕਹਿਣ ਲੱਗੇ ਫਿਰ ਜ਼ਿੰਦਗੀ ਦੇ ਵਿੱਚ ਆਨੰਦ ਵੇਖੀ ਕੀ ਬਣਦਾ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ। ਕਹਿਣ ਲੱਗੇ ਕਿ ਸਾਰਿਆਂ ਤੋਂ ਮਾੜੇ ਤੇ ਭਾਈ ਅਸੀਂ ਆ, ਬਾਕੀ ਤੇ ਸਾਰਾ ਸੰਸਾਰ ਸਾਡੇ ਨਾਲ ਸੋਹਣਾ ਹੈ, ਚੰਗਾ ਹੈ, ਵਧੀਆ ਹੈ ਸਾਡੇ ਤੋਂ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਇਹੀ ਗੱਲ ਆਖ ਰਹੇ ਨੇ, ਕਹਿਣ ਲੱਗੇ ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਵੀ ਜਦੋਂ ਆਪਣੇ ਆਪ ਨੂੰ ਮੰਦਾ ਗਿਣ ਲਏਗਾ ਨਾ ਮਨਾ, ਤੇ ਸੱਚ ਜਾਣੀ ਤੇਰੇ ਜੀਵਨ ਦਾ ਇਹ ਜਿਹੜਾ ਸਾਧ ਸੰਗਤ ਜੀ ਕਹਿ ਲਓ ਜੀਵਨ ਦਾ ਏਮ ਹੀ ਕੋਈ ਹੋਰ ਬਣ ਜਾਏਗਾ। ਫਿਰ ਸਾਰਿਆਂ ਦੇ ਪ੍ਰਤੀ ਤੇਰੇ ਅੰਦਰ ਪਿਆਰ ਡਲਕ ਡਲਕ ਕੇ ਪਵੇਗਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਗੁਰ ਪ੍ਰਸਾਦ ਵਿਖਿਆ ਪਰਹਰੈ। ਮਹਾਰਾਜ ਕਹਿਣ ਲੱਗੇ ਫਿਰ ਅੰਦਰੋਂ ਇਹ ਮਾਇਆ ਰੂਪੀ ਜ਼ਹਿਰ ਜਿਹੜੀ ਹੈ ਨਾ ਤੇਰੇ ਇਹ ਬੰਦਿਆਂ ਦੇ ਦਿਮਾਗ ਨੂੰ ਚੜੀ ਪਈ ਜੀ ਜ਼ਹਿਰ, ਮਹਾਰਾਜ ਕਹਿਣ ਲੱਗੇ ਇਹਦਾ ਮਾਨ ਲਾਹ ਦੇ। ਮਾਨ ਤਿਆਗੋ ਤੁਮ ਦਇਆ, ਵੀ ਇਹ ਮਨ ਮੇਰਿਆ ਤੂੰ ਸਦਾ ਰਹੋ ਨਾਲੇ। ਗੁਰੂ ਦੇ ਕੋਲ ਰਹਿ ਕੇ ਕਹਿ ਵੀ ਸਤਿਗੁਰੂ ਮੇਰੇ ਅੰਦਰ ਮਾਇਆ ਦਾ ਮਾਣ ਬੜਾ ਹੈ। ਤੇ ਉੱਥੇ ਮਾਣ ਮਾਇਆ ਦਾ ਨਹੀਂ ਕਰਨਾ ਹੈਗਾ। ਇਹ ਮਨ ਮੇਰਿਆ ਕਿਹਦਾ ਮਾਣ ਕਰਨਾ ਹੈ? ਤੂੰ ਗੁਰੂ ਦੇ ਸਾਹਮਣੇ ਹੱਥ ਜੋੜ ਕਰਕੇ ਕਹਿ ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ, ਜੋਰ ਤੁਮਾਰੈ ਸੁਖ ਵਸਾਂ, ਸੱਚ ਸ਼ਬਦ ਨਿਸ਼ਾਨ। ਵੀ ਸਤਿਗੁਰੂ ਮੈਨੂੰ ਤੇ ਤੇਰਾ ਮਾਣ ਹੈ, ਕਿਉਂਕਿ ਮਾਣ ਨਿਮਾਣੇ ਤੂੰ ਧਣੀ ਤੇਰਾ ਪਰਵਾਸਾ, ਬਿਨ ਸਾਚੇ ਅਨਟੇਕ ਹੈ ਸੋ ਜਾਣੋ ਕਾਚਾ। ਮਹਾਰਾਜ ਕਹਿਣ ਲੱਗੇ ਜਦੋਂ ਇਸ ਤਰ੍ਹਾਂ ਗੁਰੂ ਦੇ ਨਾਲ ਰਹੇਗਾ ਨਾ, ਤੈਨੂੰ ਹਰ ਇੱਕ ਗੱਲ ਦੇ ਵਿੱਚ ਗੁਰੂ ਚੇਤੇ ਆਏਗਾ, ਤੇਰੇ ਜੀਵਨ ਦਾ ਹਰ ਇੱਕ ਕਰਮ ਗੁਰੂ ਦੇ ਆਸ਼ੇ ਦੇ ਅਨੁਸਾਰ ਹੋਏਗਾ, ਗੁਰੂ ਦੀ ਮਰਿਆਦਾ ਦੇ ਅਨੁਸਾਰ ਹੋਏਗਾ। ਤੋ ਪਾਤਸ਼ਾਹ ਜੀ ਕਹਿਣ ਲੱਗੇ ਕਿ ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਪਾਤਸ਼ਾਹ ਜੀ ਕਹਿਣ ਲੱਗੇ ਕਿ ਵੇਖ, ਜਦੋਂ ਸਾਧ ਸੰਗਤ ਜੀ ਆਪਾਂ ਗੁਰੂ ਦੇ ਨਾਲ ਰਹਿਣ ਲੱਗ ਪੈਂਦੇ ਆ ਨਾ, ਪਾਤਸ਼ਾਹ ਜੀ ਕਹਿਣ ਲੱਗੇ ਜਦੋਂ ਉਸ ਵਾਹਿਗੁਰੂ ਜੀ ਨੇ ਤੇਰਾ ਅੰਗੀਕਾਰ ਕਰ ਲਿਆ, ਤੈਨੂੰ ਆਪਣਾ ਬਣਾ ਲਿਆ, ਤੇ ਪਾਤਸ਼ਾਹ ਜੀ ਕਹਿਣ ਲੱਗੇ ਤੇਰੇ ਅੰਦਰੋਂ ਸਭ ਕੁਝ ਭੁੱਲ ਜਾਏਗਾ। ਦੇਖੋ, ਅੱਜ ਅਸੀਂ ਬੜਾ ਕੁਝ ਚੇਤੇ ਦੇ ਵਿੱਚ ਰੱਖਿਆ ਹੈ, ਸਾਡਾ ਅੰਦਰ ਇੰਨਾ ਕੁ ਸਾਧ ਸੰਗਤ ਜੀ ਸਟਰੋਂਗ ਹੈ ਵੀ ਕਿਸੇ ਨੇ ਕਿਸੇ ਦੇ ਨਾਲ ਵੈਰ ਪਾ ਲਿਆ ਨਾ ਜੀ, ਬੰਦਾ 20-20 ਸਾਲ ਨਹੀਂ ਭੁੱਲਦਾ ਹੈਗਾ। ਹਾਂਜੀ, ਵੀ ਮੈਂ ਇਸ ਬੰਦੇ ਨੂੰ ਚੰਗੀ ਤਰ੍ਹਾਂ ਜਾਣਨਾ ਆ, ਇਹਨੇ ਮੈਨੂੰ ਫਲਾਣੇ ਦਿਨ ਆਹ ਗੱਲ ਕਹੀ ਸੀ, ਪਰ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਇਹ ਬਚਨ ਚੇਤੇ ਨਹੀਂ ਆਉਂਦਾ ਵੀ ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਅਸੀਂ ਸੁਣ ਕੇ ਵੀ ਭੁੱਲ ਜਾਂਦੇ ਹਾਂ, ਹੈ ਨਾ ਜੀ। ਪਰ ਬੰਦਾ 20-20 ਸਾਲ ਦੇ ਸਾਧ ਸੰਗਤ ਜੀ ਵੈਰ ਨੂੰ, ਕਹੀਆਂ ਹੋਈਆਂ ਗੱਲਾਂ ਨੂੰ ਚੇਤੇ ਰੱਖ ਲੈਂਦਾ, ਉਹ ਨਹੀਂ ਵਿਸਾਰਦਾ ਹੈਗਾ ਜੀ, ਹੈ ਨਾ ਜੀ। ਜਿਹੜੀ ਗੱਲ ਨਹੀਂ ਵਿਸਾਰਨ ਵਾਲੀ ਉਹਨੂੰ ਸਾਧ ਸੰਗਤ ਜੀ ਭੁੱਲ ਜਾਂਦਾ ਹੈ, ਜਿਹੜੀਆਂ ਨਾ ਭੁੱਲਣ ਵਾਲੀਆਂ ਚੀਜ਼ਾਂ ਨੇ ਉਹਨੂੰ ਬੰਦਾ ਚੇਤੇ ਰੱਖ ਲੈਂਦਾ। ਪਰ ਪਾਤਸ਼ਾਹ ਜੀ ਕਹਿਣ ਲੱਗੇ ਸੱਚ ਜਾਣੀ ਮੇਰੇ ਮਨਾ ਤੂੰ ਗੁਰੂ ਦੇ ਨਾਲ ਰਹੇਗਾ ਨਾ ਤੇ ਤੈਨੂੰ ਸਾਰੇ ਦੁੱਖ ਵੀ ਭੁੱਲ ਜਾਣਗੇ, ਵੈਰ ਭੁੱਲ ਜਾਣਗੇ। ਮਹਾਰਾਜ ਕਹਿਣ ਲੱਗੇ ਕਿ ਸਭ ਕੋ ਮੀਤ ਹਮ ਆਪਣ ਕੀਨਾ, ਹਮ ਸਭਨਾ ਕੇ ਸਾਜਣ, ਦੂਰ ਪਰਾਇਓ ਮਨ ਕਾ ਬਿਰਹਾ ਤਬ ਮੇਲ ਕੀਓ ਮੇਰੇ ਰਾਜਨ। ਉਹ ਸਾਧ ਸੰਗਤ ਜੀ ਵੇਖੋ ਅੰਦਰੋਂ ਸਭ ਕੁਝ ਭੁੱਲ ਗਿਆ ਜੀ। ਭਾਈ ਮੰਝ ਨਿਗਾਹੇ ਵਾਲੇ ਪੀਰ ਦੇ ਸਾਧ ਸੰਗਤ ਜੀ ਮੱਥਾ ਟੇਕਣ ਜਾਂਦਾ ਹੁੰਦਾ ਸੀ ਤੇ ਮੁੜਦਿਆਂ ਕਿਤੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਰਹਿਣ ਦਾ ਸੁਭਾਗ ਮਿਲ ਗਿਆ, ਲੰਗਰ ਪ੍ਰਸ਼ਾਦਾ ਛਕਿਆ, ਵੇਖਿਆ ਵੀ ਇੱਥੇ ਤੇ ਆਨੰਦ ਹੀ ਬੜਾ ਹੈ। ਉਸ ਆਨੰਦ ਨੇ ਸਾਧ ਸੰਗਤ ਜੀ ਮਨ ਜਿਹੜਾ ਨਾ ਸ਼ਾਂਤ ਕਰ ਦਿੱਤਾ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਆਣ ਕੇ ਕਹਿਣ ਲੱਗਾ, ਮਹਾਰਾਜ ਵੀ ਮੈਨੂੰ ਸਿੱਖੀ ਦੇ ਦਿਓ। ਮਹਾਰਾਜ ਕਹਿਣ ਲੱਗੇ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਪਰ ਆਪਾਂ ਰੱਖੀਆਂ ਹੋਈਆਂ ਨੇ ਜੀ। ਹਾਂਜੀ, ਆਪਾਂ ਰੱਖੀਆਂ ਹੋਈਆਂ ਨੇ। ਕਿਉਂ? ਗੁਰੂ ਸਾਹਿਬ ਦੇ ਸਿੱਖ ਵੀ ਆ ਤੇ ਕਈ ਕਬਰਾਂ ਦੇ ਉੱਤੇ ਵੀ ਜਾਂਦੇ ਹੁੰਦੇ ਆ ਜੀ, ਹੈ ਨਾ ਜੀ, ਮੜੀਆਂ ਦੇ ਉੱਤੇ ਵੀ ਜਾਂਦੇ ਹੁੰਦੇ ਆ। ਅਸੀਂ ਦੋਵੇਂ ਤਲਵਾਰਾਂ ਵਿੱਚ ਵਾੜੀਆਂ ਹੋਈਆਂ ਨੇ, ਪੂਰੇ ਕਿਸੇ ਪਾਸੇ ਵੀ ਨਹੀਂ ਆਏ ਜੀ। ਤੋ ਇਸ ਕਰਕੇ ਭਾਈ ਮੰਝ ਕਹਿੰਦਾ ਮਹਾਰਾਜ ਵੀ ਮੈਨੂੰ ਸਿੱਖੀ ਦੇ ਦਿਓ। ਮਹਾਰਾਜ ਕਹਿਣ ਲੱਗੇ ਨਹੀਂ, ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਜਾਂ ਵਧੀਆ ਤੇਰਾ ਤੂੰ ਜਿੱਥੇ ਜੁੜਿਆ ਹੋਇਆ ਵਧੀਆ। ਮਹਾਰਾਜ ਇਹ ਨਹੀਂ ਸੀ ਕਹਿੰਦੇ ਹੈਗੇ ਵੀ ਤੂੰ ਪਰਲਾ ਪਾਸਾ ਛੱਡ ਦੇ ਮੇਰੇ ਨਾਲ ਜੁੜ ਜਾ, ਨਹੀਂ। ਮਹਾਰਾਜ ਕਹਿਣ ਲੱਗੇ ਜਿੱਥੇ ਜੁੜਿਆ ਨਾ ਮਨ ਕਰਕੇ ਜੁੜਿਆ ਰਹਿ ਫਿਰ, ਪਰ ਜੁੜ ਇੱਕ ਦੇ ਨਾਲ, ਜਿੰਨਾ ਚਿਰ ਇੱਕ ਦੇ ਨਾਲ।
ਇੱਕ ਦੇ ਨਾਲ ਨਹੀਂ ਜੁੜਦੇ ਗੇ। ਅੱਜ ਸੰਸਾਰ ਇੱਕ ਨਾਲ ਨਹੀਂ ਜੁੜਿਆ, ਵੇਖੋ ਕਿੰਨੀ ਭਟਕਣਾ ਪਈ ਹੋਈ ਹੈ। ਆ ਪਰਸੋਂ ਚੌਥੇ ਆਪਾਂ ਕਹੀ ਸੀ ਨਾ ਜੀ ਵੀ ਬੰਦਾ ਕਹਿੰਦਾ ਵੀ 100 ਰੁਪਈਏ ਦੀ ਛਤਰੀ ਹੈ, ਕਹਿੰਦਾ ਮੈਂ ਤੇ ਤੈਨੂੰ ਦਿਆਂਗਾ 70 ਰੁਪਈਏ। ਕਹਿਣ ਲੱਗੇ ਲੈ ਰੁਪਈਏ ਤੈਨੂੰ 80 ਲਾ ਦਿਆਂਗਾ। ਕਹਿਣ ਲੱਗੇ ਨਹੀਂ, ਜੇ ਫਿਰ 40 'ਤੇ ਆ ਗਏ। ਬੰਦਾ ਕਿਸੇ ਪਾਸੇ ਨਹੀਂ ਠਹਿਰਦਾ ਹੈਗਾ। ਜਿਹੜਾ ਬੰਦਾ ਮੁੱਲ 'ਤੇ ਨਹੀਂ ਠਹਿਰਦਾ, ਦੁਨੀਆ ਦੇ ਪਦਾਰਥਾਂ ਦੇ ਉੱਤੇ ਨਹੀਂ ਠਹਿਰਦਾ ਪਿਆ, ਰੱਬ ਦੇ ਉੱਤੇ ਕਿਵੇਂ ਠਹਿਰ ਜਾਏਗਾ ਜੀ? ਤੋ ਇਸ ਕਰਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ ਛੱਡ ਪਰਾਂ, ਤੇਰੀ ਮਾਨਤਾ ਹੈ, ਲੋਕ ਤੈਨੂੰ ਮੱਥਾ ਟੇਕਦੇ ਨੇ, ਇਹੀ ਕੁਛ ਹੀ ਚਾਹੀਦਾ ਬੰਦੇ ਨੂੰ ਵੀ ਜਿੱਧਰੋਂ ਜਾਏ ਬੰਦੇ ਨੂੰ ਨਮਸਕਾਰ ਹੋਵੇ, ਅਗਲੇ ਸਤਿਕਾਰ ਕਰਨ। ਮਹਾਰਾਜ ਕਹਿਣ ਲੱਗੇ ਵਧੀਆ ਤੇਰਾ ਜੀਵਨ ਲੰਘੀ ਜਾਂਦਾ, ਲੰਘਾਈ ਜਾ। ਕਹਿਣ ਲੱਗਾ ਮਹਾਰਾਜ ਵੀ ਜੀਵਨ ਤੇ ਵਧੀਆ ਲੰਘੀ ਜਾਂਦਾ, ਪਰ ਮੇਰੇ ਅੰਦਰ ਉਹ ਟਿਕਾਅ ਥੋੜ੍ਹਾ ਜਿਹੜੇ ਆਨੰਦ ਨੂੰ ਲੈਣ ਵਾਸਤੇ ਮੈਂ ਇਹ ਰਾਹ ਦੇ ਉੱਤੇ ਤੁਰਿਆ ਸੀ ਨਾ ਮਹਾਰਾਜ, ਮੇਰੇ ਅੰਦਰ ਉਹ ਟਿਕਾਅ ਨਹੀਂ ਹੈ, ਮੇਰੇ ਅੰਦਰ ਉਹ ਸ਼ਾਂਤੀ ਨਹੀਂ ਹੈ, ਮੇਰੇ ਅੰਦਰ ਉਹ ਜਿਹੜੀ ਨਾਮ ਦੀ ਗੱਲ ਚੱਲਣੀ ਸੀ ਉਹ ਨਾਮ ਦੀ ਗੱਲ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਫਿਰ ਕੀ ਚਾਹੁੰਦਾ ਹੈ? ਕਹਿਣ ਲੱਗਾ ਮਹਾਰਾਜ ਮੈਂ ਤੇਰੇ ਨਾਲ ਰਹਿਣਾ ਚਾਹੁੰਦਾ ਹਾਂ ਬਸ। ਮਹਾਰਾਜ ਕਹਿਣ ਲੱਗੇ ਜੇ ਰਹਿਣਾ ਚਾਹੁੰਦਾ ਹੈ ਤੇ ਫਿਰ ਤੈਨੂੰ ਦੂਜਾ ਪੱਖ ਛੱਡਣਾ ਪਏਗਾ। ਕਹਿਣ ਲੱਗੇ ਠੀਕ ਹੈ ਜੀ। ਮਹਾਰਾਜ ਕਹਿਣ ਲੱਗੇ ਇੱਕ ਗੱਲ ਚੇਤੇ ਰੱਖੀਂ, ਅੱਜ ਤੈਨੂੰ ਇਲਾਕੇ ਦਾ ਚੌਧਰੀ ਕਿਹਾ ਜਾਂਦਾ, ਕੱਲ੍ਹ ਨੂੰ ਚੌਧਰੀਪੁਣਾ ਵੀ ਚਲਾ ਜਾਏਗਾ, ਘਰ ਦੇ ਵਿੱਚ ਗਰੀਬੀ ਵੀ ਆ ਸਕਦੀ ਹੈ, ਬੜੇ ਤਰ੍ਹਾਂ ਦੇ ਲੋਕ ਤਾਨੇ ਮਿਹਣੇ ਮਾਰਨਗੇ, ਸਭ ਕੁਝ ਸਹਿਣਾ ਪਵੇਗਾ। ਕਹਿਣ ਲੱਗੇ ਮਹਾਰਾਜ ਵੱਧ ਤੋਂ ਵੱਧ ਦੁਨੀਆ ਜਾਨ ਹੀ ਲੈ ਲੇਗੀ, ਇਹਦੇ ਤੋਂ ਵੱਧ ਤੇ ਕੁਝ ਨਹੀਂ ਕਰਨ ਲੱਗੀ, ਮੈਂ ਸਭ ਕੁਝ ਭੁੱਲ ਜਾਵਾਂਗਾ, ਮੈਂ ਵੀ ਭੁੱਲ ਜਾਵਾਂਗਾ ਵੀ ਮੈਂ ਕਿਸੇ 9 ਗਜੇ ਦਾ ਪੀਰ ਸੀ, ਪੀਰ ਦਾ ਚੇਲਾ ਸੀ, ਮੈਂ ਕਿਸੇ ਇਲਾਕੇ ਦਾ ਚੌਧਰੀ ਸੀ, ਮੈਂ ਜ਼ਮੀਨ ਜਾਇਦਾਦਾਂ ਦਾ ਮਾਲਕ ਸੀ, ਲੋਕ ਮੈਨੂੰ ਤਾਹਣੇ ਮਿਹਣੇ ਮਾਰਦੇ ਨੇ, ਮਹਾਰਾਜ ਸਭ ਕੁਝ ਭੁੱਲ ਜਾਵਾਂਗਾ। ਮਹਾਰਾਜ ਕਹਿਣ ਲੱਗੇ ਜੇ ਸਾਰਾ ਕੁਝ ਭੁੱਲ ਜਾਏਗਾ ਤੇ ਆ ਜਾ ਫਿਰ। ਕਿਉਂਕਿ ਜਦੋਂ ਸਤਿ ਸੰਗਤ ਜੀ ਭਾਈ ਮੰਝ ਗੁਰੂ ਸਾਹਿਬ ਦੇ ਕੋਲ ਆਣ ਕੇ ਰਿਹਾ ਜੀ, ਫਿਰ ਵੇਖੋ ਸਾਰਾ ਕੁਝ ਉੱਧਰੋਂ ਵੀ ਨਾਸ਼ ਹੋ ਗਿਆ। ਇੱਧਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੇਖੋ ਕਿੱਡੀ ਪ੍ਰੀਖਿਆ ਲਈ, ਕਹਿਣ ਲੱਗੇ ਲੰਗਰ ਦੇ ਵਿੱਚ ਪ੍ਰਸ਼ਾਦਾ ਵੀ ਨਹੀਂ ਛਕਣਾ ਹੈਗਾ। ਤੇ ਜਿਸ ਦਿਨ ਗੁਰੂ ਨੇ ਗਲ ਨਾਲ ਲਾ ਕੇ ਇਹ ਕਹਿ ਦਿੱਤਾ ਨਾ, ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ, ਸਾਰਾ ਕੁਝ ਭੁੱਲ ਗਿਆ ਜੀ ਭਾਈ ਮੰਝ। ਕਹਿਣ ਲੱਗਾ ਮੇਰੀ ਜ਼ਿੰਦਗੀ ਦੇ ਵਿੱਚ ਕਦੀ ਔਖੀ ਘੜੀਆਂ ਆਈਆਂ ਹੀ ਨਹੀਂ ਸੀ, ਮੈਂ ਕਦੀ ਕਿਸੇ ਦਾ ਚੇਲਾ ਬਣਿਆ ਹੀ ਨਹੀਂ ਸੀ, ਮੇਰੇ ਜ਼ਿੰਦਗੀ ਦੇ ਵਿੱਚ ਕੋਈ ਤਾਨੇ ਮਿਹਣੇ, ਮੇਰਾ ਅਪਮਾਨ, ਮਾਣ ਅਪਮਾਨ ਕਦੀ ਹੋਇਆ ਹੀ ਨਹੀਂ, ਮੈਂ ਤੇ ਸਦਾ ਗੁਰੂ ਦੀ ਰਹਿਮਤ ਦਾ ਪਾਤਰ ਬਣਿਆ। ਮਹਾਰਾਜ ਕਹਿਣ ਲੱਗੇ ਜਦੋਂ ਇਸ ਤਰ੍ਹਾਂ ਤੂੰ ਗੁਰੂ ਦੇ ਨਾਲ ਰਹੇਗਾ ਨਾ, ਤੇਰੇ ਅੰਦਰੋਂ ਸਭ ਕੁਝ ਵਿਸਰ ਜਾਏਗਾ, ਦੁੱਖ ਸਭ ਵਿਸਾਰਨਾ। ਗੁਰੂ ਦੇ ਵਿੱਚ ਐਡੀ ਸਮਰੱਥਾ ਹੈ, ਤੈਨੂੰ ਸਭ ਕੁਝ ਭੁਲਾ ਦੇਵੇਗਾ। ਅੰਗੀਕਾਰ ਕਰੇ ਤੇਰਾ, ਮਹਾਰਾਜ ਕਹਿਣ ਲੱਗੇ, ਜਦੋਂ ਉਹਨੇ ਤੈਨੂੰ ਆਪਣਾ ਬਣਾ ਲਿਆ ਨਾ, ਕਾਰਜ ਸਭ ਸਵਾਰਨਾ। ਸਾਡੀ ਹਰ ਇੱਕ ਦੀ ਚਾਹਤ ਇਹੀ ਹੈ ਵੀ ਮੇਰੇ ਕਾਰਜ ਪੂਰੇ ਹੋਣੇ ਚਾਹੀਦੇ ਨੇ, ਹੈ ਨਾ ਜੀ। ਮਹਾਰਾਜ ਕਹਿਣ ਲੱਗੇ ਕਿ ਗੁਰੂ ਦੇ ਨਾਲ ਜੁੜਿਆ ਨਾ ਜੀ, ਭਾਵੇਂ ਪਰਮਾਰਥਕ ਕਾਰਜ ਨੇ ਤੇ ਭਾਵੇਂ ਸਾਧ ਸੰਗਤ ਜੀ ਆਰਥਿਕ ਕਾਰਜ ਨੇ ਦੁਨੀਆ ਦੇ, ਇਹ ਸਾਰੇ ਕਾਰਜ ਸਤਿਗੁਰੂ ਜੀ ਪੂਰੇ ਕਰਦੇ ਨੇ। ਤੇ ਸਾਧ ਸੰਗਤ ਜੀ, ਇੱਕ ਗੁਰਸਿੱਖ ਦੀ ਸਾਖੀ ਆਉਂਦੀ ਹੈ ਜੀ ਅਨੰਦਪੁਰ ਸਾਹਿਬ ਦੇ ਲਾਗੇ, ਬਾਬੇ ਨੌ ਸਿੰਘ ਦੀ। ਉਹ ਗੁਰੂ ਕਾ ਪਿਆਰਾ ਨਾ ਜੀ, ਕਹਿੰਦੇ ਨੇ ਵੀ ਹੋਲੇ ਮਹੱਲੇ ਦਾ ਮੇਲੇ ਤੇ ਸੰਗਤਾਂ ਆਈਆਂ ਤੇ ਬਾਬਾ ਜੀ ਨੇ ਨਾ ਸਾਧ ਸੰਗਤ ਜੀ ਜਿਹੜੀ ਬੀਜੀ ਹੋਈ ਸੀ ਮੌਕੇ ਦੀ ਫਸਲ, ਤੇ ਹੁਣ ਬਾਬਾ ਜੀ ਨੇ ਉਹ ਜ਼ਮੀਨ ਦੇ ਵਿੱਚ ਨਾ ਘੋੜੇ ਬੰਨ੍ਹਣ ਵਾਸਤੇ ਕਿੱਲੇ ਗੱਡ ਦਿੱਤੇ ਸੀ। ਤੇ ਜਦੋਂ ਸਾਧ ਸੰਗਤ ਜੀ ਕਹਿੰਦੇ ਇਸ ਤਰ੍ਹਾਂ ਕੀਤਾ ਤੇ ਬੱਚਿਆਂ ਨੇ ਨਾ ਬਾਬਾ ਜੀ ਨੂੰ ਬੜੇ ਸਾਧ ਸੰਗਤ ਜੀ ਬੁਰਾ ਭਲਾ ਬੋਲਿਆ ਵੀ ਤੂੰ ਗੁਰੂ ਦੇ ਪਿੱਛੇ ਲੱਗ ਕੇ ਆਪਣੀ ਆਹ ਜ਼ਮੀਨ ਵੀ ਉਜਾੜ ਕੇ ਰੱਖ ਦਿੱਤੀ ਹੈ, ਹੈਂ, ਤੇਰਾ ਗੁਰੂ ਕੱਲ੍ਹ ਨੂੰ ਇੱਥੇ ਘਰ ਦੇ ਵਿੱਚ ਦਾਣੇ ਦੇ ਜਾਏਗਾ ਖਾਣ ਵਾਸਤੇ? ਬੜੇ ਗੁੱਸੇ ਹੋਏ ਜੀ, ਬੜੇ ਗੁੱਸੇ ਹੋਏ। ਜਦੋਂ ਇਸ ਤਰ੍ਹਾਂ ਗੁੱਸੇ ਹੋਏ ਨਾ ਤੇ ਕਹਿੰਦੇ ਹਨ ਕਿ ਬਾਬੇ ਨੌ ਸਿੰਘ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ। ਕਹਿਣ ਲੱਗਾ, ਸਤਿਗੁਰੂ ਜੀ, ਮੈਂ ਤੇ ਤੇਰੀ ਸੰਗਤ ਨੂੰ ਤੇਰਾ ਰੂਪ ਜਾਣ ਕੇ ਸੇਵਾ ਵਾਸਤੇ ਆਹ ਸਾਰਾ ਕੁਝ ਕੀਤਾ ਸੀ। ਤੇ ਕਹਿਣ ਲੱਗੇ, ਮਹਾਰਾਜ, ਮੇਰੇ ਘਰ ਦੇ ਹੀ ਮੇਰੇ ਨਾਲ ਰੁੱਸ ਕੇ ਬਹਿ ਗਏ ਤੇ ਇਹ ਤਾਨੇ ਮਿਹਣੇ ਮਾਰਦੇ ਨੇ ਵੀ ਤੇਰਾ ਗੁਰੂ ਸਾਡੇ ਘਰ ਕੋਈ ਦਾਣੇ ਦੇ ਕੇ ਜਾਏਗਾ, ਹੈਂ, ਜਿਹਦੇ ਪਿੱਛੇ ਤੂੰ ਆਪਦੀ ਖੇਤੀ, ਆਪਣੀ ਫਸਲ ਖਰਾਬ ਕਰਕੇ ਬੈਠਾ। ਕਹਿੰਦੇ ਹਨ ਕਿ ਇੱਧਰੋਂ ਜਦੋਂ ਮੇਲਾ ਸਮਾਪਤ ਹੋਇਆ ਨਾ ਜੀ ਹੋਲੇ ਮਹੱਲੇ ਦਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਇੰਜ ਕਰੋ ਸਿੰਘੋ ਵੀ ਗੱਡਿਆਂ ਦੇ ਵਿੱਚ ਅਨਾਜ ਲੱਦੋ। ਅਨਾਜ ਲੱਦ ਕੇ ਨਾ ਜੀ ਤੇ ਬਾਬੇ ਨੌ ਸਿੰਘ ਦੇ ਪਿੰਡ ਜਾ ਪਹੁੰਚੇ ਘਰ ਦੇ। ਤੇ ਜਾ ਕੇ ਸਾਧ ਸੰਗਤ ਜੀ ਬਾਬੇ ਨੌ ਸਿੰਘ ਦੇ ਜਦੋਂ ਖੇਤਾਂ ਦੇ ਵਿੱਚ ਮਹਾਰਾਜ ਨੇ ਗੱਡੇ ਖਿਲਾਰੇ ਨਾ ਜੀ, ਤੇ ਕਹਿੰਦੇ ਹਨ ਕਿ ਗੱਡਿਆਂ ਦੇ ਗੱਡੇ ਜਦੋਂ ਲੱਦੇ ਹੋਏ ਬਾਬੇ ਨੌ ਸਿੰਘ ਨੇ ਵੇਖੇ ਜੀ, ਤੇ ਬਾਬੇ ਨੌ ਸਿੰਘ ਨੂੰ ਜਾ ਗਲ ਨਾਲ ਲਾਇਆ। ਕਹਿਣ ਲੱਗੇ, ਨੌ ਸਿਆਂ, ਤੇਰੇ ਪੁੱਤਰਾਂ ਨੇ ਕਿਹਾ ਸੀ ਨਾ ਵੀ ਤੇਰਾ ਗੁਰੂ ਕਿਹੜਾ ਸਾਡੇ ਘਰ ਦਾਣੇ ਦੇ ਕੇ ਆਏਗਾ। ਕਹਿਣ ਲੱਗੇ, ਸਭ ਦਾ ਪਾਲਣਹਾਰ ਪ੍ਰਮਾਤਮਾ ਹੈ, ਸਾਨੂੰ ਕਈ ਵਾਰੀ ਘਾਟਾ ਵਾਧਾ ਲੱਗ ਜਾਂਦਾ ਹੈ। ਕਹਿਣ ਲੱਗੇ, ਬੁਲਾ ਆਪਦੇ ਬੱਚਿਆਂ ਨੂੰ। ਕਹਿਣ ਲੱਗੇ ਕਿ ਲੈ ਫੜ। ਤੋ ਸਾਧ ਸੰਗਤ ਜੀ, ਗੁਰੂ ਤੇ ਕਾਰਜ ਸਭ ਸਵਾਰਦਾ ਹੈ ਜੀ। ਤੇ ਉਹ ਜਦੋਂ ਬੱਚਿਆਂ ਨੇ ਵੇਖਿਆ ਵੀ ਜਿਹੜੇ ਗੁਰੂ ਸਾਹਿਬ ਨੂੰ ਅਸੀਂ ਕਹਿਣ ਲੱਗੇ ਵੀ ਤਾਨੇ ਮਿਹਣੇ ਦੇ ਰਹੇ ਹਾਂ, ਗੁਰੂ ਨੇ ਤੇ ਇੰਨਾ ਕੁਝ ਲਿਆ ਕੇ ਸਾਡੇ ਘਰ ਰੱਖ ਦਿੱਤਾ ਵੀ ਸਾਡਾ ਘਰ ਵੀ ਛੋਟਾ ਪੈ ਰਿਹਾ ਜੀ। ਹਾਂਜੀ, ਮਹਾਰਾਜ ਕਹਿਣ ਲੱਗੇ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ, ਤੇਰੇ ਸਾਰੇ ਕਾਰਜ ਸਵਾਰਨ ਵਾਲਾ ਹੈ ਵਾਹਿਗੁਰੂ ਜੀ। ਸਭਨਾ ਗੱਲਾਂ ਸਮਰੱਥ ਸੁਆਮੀ। ਮਹਾਰਾਜ ਕਹਿਣ ਲੱਗੇ, ਮਨਾ ਡੋਲ ਨਾ, ਕਾਹੇ ਮਨ ਤੂੰ ਡੋਲਤਾ, ਡੋਲਣਾ ਕਿਉਂ ਹੈ? ਤੇਰੇ ਸਿਰ ਦੇ ਉੱਤੇ ਜਦ ਸਮਰੱਥ ਗੁਰੂ ਧੰਨ ਗੁਰੂ ਨਾਨਕ ਖਲੋਤਾ, ਕਿਉਂ? ਮਹਾਰਾਜ ਕਹਿਣ ਲੱਗੇ, ਸਭਨਾ ਗੱਲਾਂ ਸਮਰੱਥ ਸੁਆਮੀ, ਗੁਰੂ ਨਾਨਕ ਪਾਤਸ਼ਾਹ ਸਾਰੀਆਂ ਗੱਲਾਂ ਦੇ ਵਿੱਚ ਸਮਰੱਥ ਹੈ। ਦੱਸ ਉਹ ਕਿਹੜਾ ਕਾਰਜ ਜਿਹੜਾ ਗੁਰੂ ਨਾਨਕ ਨਹੀਂ ਕਰ ਸਕਦਾ ਹੈਗਾ?
ਮਹਾਰਾਜ ਕਹਿਣ ਲੱਗੇ, ਦੱਸ ਤੂੰ ਇੱਕ ਵਾਰੀ ਆਪਣੇ ਮੂੰਹੋਂ ਦੱਸ ਦੇ ਵੀ ਉਹ ਕਿਹੜਾ ਕਾਰਜ ਹੈ ਜਿਹੜਾ ਨਹੀਂ ਕਰਦਾ ਹੈਗਾ। ਮਹਾਰਾਜ ਕਹਿਣ ਲੱਗੇ, ਸੋ ਕਿਉ ਮਨੋ ਵਿਸਾਰੇ? ਤੇ ਗੁਰਸਿੱਖ ਨੇ ਸਿਰ ਹਿਲਾਤਾ, ਮਹਾਰਾਜ ਜੀ ਵੀ ਗੁਰੂ ਨਾਨਕ ਤੇ ਸਾਰੇ ਪੱਖਾਂ ਦੇ ਵਿੱਚ ਪੂਰਾ ਹੈ। ਤੇ ਮਹਾਰਾਜ ਕਹਿਣ ਲੱਗੇ, ਸੋ ਕਿਉ ਮਨੋ ਵਿਸਾਰੇ? ਫਿਰ ਵਿਸਾਰਿਆ ਕਿਉਂ ਹੈ ਉਹਨੂੰ? ਕਿਉਂ ਟੁੱਟਿਆ ਫਿਰਦਾ ਉਹਦੇ ਨਾਲ? ਕਿਉਂ ਤੂੰ ਉਹਦਾ ਪੱਲਾ ਛੱਡੀ ਫਿਰਦਾ ਹੈ? ਕਿਉਂ ਤੂੰ ਉਹਦੇ ਸ਼ਬਦ ਨੂੰ ਭੁਲਾ ਦਿੱਤਾ? ਕਿਉਂ ਉਹਦੇ ਤੋਂ ਦੂਰ ਰਹਿ ਰਿਹਾ ਤੂੰ? ਤੋ ਸਾਧ ਸੰਗਤ ਜੀ, ਮਹਾਰਾਜ ਕਹਿਣ ਲੱਗੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਹੇ ਮੇਰੇ ਮਨਾ, ਗੁਰੂ ਨਾਨਕ ਦੇ ਨਾਲ ਰਹਿ, ਸਤਿਗੁਰੂ ਦੇ ਨਾਲ ਰਹਿ। ਜਦੋਂ ਤੂੰ ਰਹੇਗਾ ਨਾ, ਮਹਾਰਾਜ ਕਹਿਣ ਲੱਗੇ, ਜੀਵਨ ਦੇ ਵਿੱਚ ਕੀ ਹੋਏਗਾ? ਆਨੰਦ ਭਇਆ ਮੇਰੀ ਮਾਏ, ਜੀਵਨ ਦੇ ਵਿੱਚ ਆਨੰਦ ਬਰਸ ਜਾਏਗਾ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਆਪਾਂ ਯਤਨ ਕਰਿਆ ਕਰੀਏ ਵੀ ਕਦੇ ਨਾ ਕਦੇ, ਸਾਧ ਸੰਗਤ ਜੀ, ਜਿਨ੍ਹਾਂ ਦਾ ਮਨ ਨਹੀਂ ਨਾ ਆਉਣ ਨੂੰ ਕਰਦਾ ਹੈਗਾ ਗੁਰਦੁਆਰੇ, ਵੀ ਮੈਂ ਤੜਕੇ ਨਹੀਂ ਉੱਠ ਕੇ ਜਾ ਸਕਦਾ, ਦਿਨ ਦੇ ਵਿੱਚ ਆ ਜਾਇਆ ਕਰੋ। ਹਾਂਜੀ, ਆਓ ਜ਼ਰੂਰ ਇੱਕ ਵਾਰੀ। ਜਦੋਂ ਆਪਾਂ ਆਵਾਂਗੇ ਨਾ ਜੀ, ਇੱਥੋਂ ਕੁਛ ਲੈ ਕੇ ਜਾਵਾਂਗੇ ਜੀ, ਇੱਥੋਂ ਕੁਛ ਦੇ ਕੇ ਤੇ ਜਾਣ ਨਹੀਂ ਲੱਗੇ ਆਪਾਂ ਜੀ। ਇੱਥੋਂ ਤੇ ਸਾਧ ਸੰਗਤ ਜੀ ਲੈ ਕੇ ਜਾਣਾ ਆਪਾਂ। ਭਾਵੇਂ ਦਿਨ ਦੇ ਵਿੱਚ ਆ ਜਾਇਆ ਕਰੋ, ਆਓ ਜ਼ਰੂਰ, ਸ਼ਾਮੀਂ ਆ ਜਾਇਆ ਕਰੋ, ਆਓ ਜ਼ਰੂਰ, ਤਾਂ ਕਿ ਸਾਧ ਸੰਗਤ ਜੀ ਸਾਡਾ ਮਨ ਗੁਰੂ ਦੇ ਨਾਲ ਰਹਿਣ ਲੱਗ ਪਵੇ ਤੇ ਜੀਵਨ ਬਣ ਜਾਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ ਜੀ, ਬਖਸ਼ ਲੈਣੀਆਂ। ਆਓ ਸਾਰੇ ਰਲ ਮਿਲ ਕੇ।